ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 4 ਮੱਝਾਂ ਤੇ 1 ਗਾਂ ਤੁਹਾਨੂੰ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਟੋਟਲ 5 ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3 ਸੂਈਆਂ ਵਾ ਤੇ 2 ਗੱਭਣਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਚੜ੍ਹਦੀ ਕਲਾ ਜੀ, ਠੀਕ ਠਾਕ ਜੀ।
ਵਿਕ ਗਿਆ ਮਾਲ ਕੱਲ੍ਹ ਵਾਲਾ ਫਿਰ?
ਹਾਂ, ਮਾਲ ਤੇ ਫੋਨ ਹੀ ਹਰਪ੍ਰੀਤ ਭਾਜੀ ਬੜਾ ਆਇਆ।
ਠੀਕ ਹੈ, ਜਿਹੜਾ ਰੱਖੜੀ ਦਾ ਆਫਰ ਪਾਇਆ ਸੀ ਜਿਹੜਾ।
ਵੇਖੀ ਨਹੀਂ ਵੀਡੀਓ ਕਿੰਨੀ ਚੱਲੀ ਆਪਣੀ। ਆਫਰ ਮੈਨੂੰ ਸਾਰੇ ਹੀ ਕਹਿੰਦੇ, ਭਰਾ ਕਹਿੰਦੇ ਯਾਰ ਤੂੰ ਰੱਖੜੀ ਰਹੋ, ਸਾਨੂੰ ਫੋਨ ਕਰਕੇ ਸਿੱਧੀਆਂ ਪਾ ਦਿੰਦੇ ਸੀ।
ਅੱਛਾ।
ਮੈਂ ਨਹੀਂ, ਇਹ ਗੱਲ ਨਹੀਂ ਹੈਗੀ। ਮੈਂ ਭਾਜੀ ਉਹਨਾਂ ਨੇ ਕਿਹਾ ਵੀ ਰੱਖੜੀ ਦਾ ਆਫਰ ਆ ਤੇ ਮੈਂ ਕਿਤੇ ਦਿਨ ਦਿਹਾੜ ਹੁੰਦਾ ਹਨਾ।
ਅੱਛਾ, ਹੁਣ ਇਹੋ ਜਿਹਾ ਆਫਰ ਪੈਣਾ ਦੀਵਾਲੀ ਤੇ।
ਦੀਵਾਲੀ ਤੇ ਹੁਣ ਪਾਵਾਂਗੇ ਫੇਰ ਆਪਾਂ ਹਨਾ।
ਠੀਕ ਹੈ,
ਬਹੁਤਾ ਇਹ ਹਰਪ੍ਰੀਤ ਭਾਈ ਜ਼ਿਆਦਾ ਫੋਨ ਆਇਆ, ਹਜੇ ਅੱਜ ਤੱਕ ਵੀ ਫੋਨ ਆਉਂਦੇ।
ਠੀਕ ਹੈ, ਠੀਕ ਹੈ।
ਹਾਂਜੀ,
ਇਹ ਆ ਕਿ ਚਲੋ ਕਦੀ ਕਦੀ ਇਸ ਤਰ੍ਹਾਂ ਪਾਤੀ ਵੀ ਸਾਰਿਆਂ 'ਚ ਚਲੋ ਕਮਾਈ ਤੇ ਕਰਨੀ ਹੁੰਦੀ ਹੈ, ਇੱਕ ਅੱਧਾ ਕਿਤੇ ਇਸ ਤਰ੍ਹਾਂ ਲੋੜਵੰਦ ਨੂੰ ਚਲ ਜਾਂਦਾ।
ਹਾਂ, ਨਹੀਂ ਨਹੀਂ ਚਾਹੀਦਾ, ਕਮਾਈ ਤਾਂ ਰੋਜ਼ ਹੀ ਕਰੀਦੀ ਆ। ਹਾਂ, ਕਿਤੇ ਪਾਉਣਾ ਚਾਹੀਦਾ ਏ ਲੋੜਵੰਦ ਨੂੰ, ਵੈਸੇ ਚਾਹੀਦੀ ਲੋੜਵੰਦ ਨੂੰ ਦੇਣੀ ਵੈਸੇ। ਗਾਂਹ ਤੋਂ ਇਦਾਂ ਕਰਿਆ ਕਰਨਾ ਆਪਾਂ, ਗਾਂਹ ਤੋਂ ਕੋਈ ਲੋੜਵੰਦ ਭਰਾ ਨਾ ਜਿਹਦੇ ਕੋਲ ਥੋੜੇ ਪੈਸੇ ਖਰਚਣਾ, ਚੀਜ਼ ਚੰਗੀ ਦੇਵੇ।
ਹਾਂਜੀ ਹਾਂਜੀ, ਚੰਗੀ ਚੀਜ਼ ਦੇਣੀ ਆ।
ਹਾਂ, ਚਲੋ ਆਪਾਂ ਵੀ ਨਹੀਂ ਉਹ ਚੋਂ ਕੱਖ ਲਿਆ ਸਾਹਿਬ।
ਠੀਕ, ਉਹੀ ਉਹ ਤੇ ਪਤਾ ਲੱਗਣ ਹੀ ਦਿਆ ਸੀ।
ਹਾਂਜੀ, ਆਦਰ ਮੈਂ ਦੱਸਿਆ ਸੀ ਨਾ ਵੀ ਆਪਾਂ ਕੱਖ ਨਹੀਂ ਇੱਥੋਂ ਲਿਆ।
ਹਾਂਜੀ ਹਾਂਜੀ, ਚਲੋ ਕਿਤੇ ਦਿਨ ਤਿਉਹਾਰ ਜਿਸ ਤਰ੍ਹਾਂ ਦੀਵਾਲੀ, ਲੋਹੜੀ, ਕਿਤੇ ਨਾ ਕਿਤੇ ਸਾਲ 'ਚ 3-4 ਵਾਰੀ ਪਾਤੀਆਂ ਇਹੋ ਜਿਹੀਆਂ।
ਹਾਂਜੀ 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 ਹਾਂਜੀ। ਅੱਜ ਵੀ ਆ ਝੋਟੀ ਵੀ, ਝੋਟੀ ਦਾ ਵੀ ਇਹੋ ਹੀ ਕੰਮ ਕਰੀਏ ਅੱਜ ਫੇਰ।
ਅੱਛਾ, ਠੀਕ ਆ, ਚਲੋ ਨਾਮ ਦੱਸ।
ਇਹ ਵੀ ਆਫਰ ਵਾਲਾ ਹੀ ਕੰਮ ਕਰਦੀ ਹੈ।
ਅੱਛਾ, ਉਦਣ ਵਾਲਾ ਹੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ।
9592751943 ਜੀ।
ਠੀਕ ਆ, ਤੇ ਚਲੋ ਸ਼ੁਰੂਆਤ ਫਿਰ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਛੋਟਾ ਹੀ ਸਿੰਗ ਆ ਜਿਹੜਾ ਇਹਦਾ ਬਿਲਕੁਲ।
ਹਾਂਜੀ ਹਾਂਜੀ। ਬਹੁਤ ਚੰਗੀ ਭਾਈ ਝੋਟੀ ਆ। ਆ ਲੱਤ ਵੀ ਆ ਜੇ ਪੰਜਵੇਂ ਕੁ ਦਿਨ ਦੀ ਸੂਈ ਜੀ।
ਤੇ ਇਹਦਾ ਬੱਚਾ ਕਿਹੜਾ ਜੇ? ਆਹ ਕੱਟੀ ਜੇ?
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੀ। ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਹਰਪ੍ਰੀਤ ਭਾਜੀ ਐਵੇਂ ਤੁਹਾਨੂੰ ਕਹਿ ਦਈਏ ਦੁੱਧ ਅਜੇ 5-6 ਕਿਲੋ ਹੀ ਹੈ, 5 ਹੀ ਲਾਵੇ ਕੋਈ ਵੀਰ, ਤਾਜੀ ਸੂਈ ਆ ਬਿਲਕੁਲ।
ਅੱਛਾ, ਠੀਕ ਆ। ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ 7-8 ਕਿਲੋ ਹੀ ਚੋਣਾ ਨੇ, ਐਵੇਂ ਜ਼ਿਆਦਾ ਨਹੀਂ ਚੋਣਾ, ਐਵੇਂ ਝੂਠ ਬੋਲੀ ਜਾਈਏ।
ਚਲੋ ਇੰਨਾ ਕੁ ਚਵਾਈ ਜਾਵੇ, ਘਰ ਦਾ ਸਾਰੀ ਜਾਊਗੀ।
ਇੰਨਾ ਚਵਾਈ ਜਾਊਗੀ, ਬਾਕੀ ਜਿਹੜਾ ਆਪਾਂ ਭਾਅ ਪਾਉਣਾ ਉਸ ਹਿਸਾਬੇ ਫੰਡਰਾਂ ਹੀ ਇਹਨਾਂ ਦੀਆਂ ਆਉਣੀਆਂ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਪਹਿਲਾ ਸੂਆ ਝੋਟੀ ਆ।
ਹਾਂਜੀ,
ਇਹ ਹੈ ਕਿ ਕੱਦ ਵੀ ਚਲੋ ਬਹੁਤਾ ਉੱਚਾ ਨਹੀਂ, ਹਿਸਾਬ ਦਾ ਹੀ ਹੈ, ਤੇ ਉਤਨਾ ਇਹ ਕਿ ਮੂੰਹ ਮੱਥੇ ਲੱਗਦੀ ਆ।
ਸੋਹਣੀ ਬੜੀ ਸ਼ਕੀਨ ਬੜੀ ਹਰਪ੍ਰੀਤ ਭਾਜੀ।
ਤੇ ਕਿਸੇ ਦਾ ਚਲੋ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਇਹਨੇ ਸਾਰਾ ਗਰਮੀਆਂ ਵੀ ਦੁੱਧ ਚਵਾਈ ਜਾਣਾ ਤੇ ਸਿਆਲ ਵੀ ਦੁੱਧ ਚਵਾਈ ਜਾਣਾ ਵਾ। ਤੇ ਗਾਂ ਬਣ ਗਈ ਤੇ ਫੇਰ ਅਗਲੇ ਸੂਏ ਨੂੰ ਚੰਗੀ ਝੋਟੀ ਤਿਆਰ ਹੋਊਗੀ।
ਹਾਂਜੀ ਹਾਂਜੀ, ਉੱਪਰ ਵੀ ਝੋਟੀ ਸਾਹਿਬ। ਬਾਕੀ ਸ਼ਕੀਨ ਵੇਖੋ ਕਿੰਨੀ ਹਰਪ੍ਰੀਤ ਭਾਜੀ, ਸਿੰਗ ਬਹੁਤ ਨਿੱਕਾ। ਬਾਕੀ ਚੋਣ ਚਵਾ ਹਰਪ੍ਰੀਤ ਭਾਜੀ ਬੜਾ, ਬੱਚਾ ਮਾੜਾ ਜਿਹਾ ਲੱਗ ਗਿਆ, ਤੁਹਾਡੇ ਸਾਹਮਣੇ ਲੱਗ ਗਿਆ ਸੀ, ਉਹਦੇ ਕਰਕੇ ਪਸੰਦ ਪਈ ਜੇ।
ਹਾਂਜੀ ਹਾਂਜੀ,
ਬੱਚੇ ਲੱਗਣ ਕਰਕੇ ਪਸੰਦ ਪੀ ਆ।
ਠੀਕ ਹੈ।
ਬੱਚੇ ਨੇ ਲਵਾਲੀ ਛੁੱਟੀ ਜੀ ਮੂੰਹ ਉਹਦੇ ਕਰਕੇ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਆਪਾਂ ਨਿੱਕਾ ਜਿਹਾ ਪਾਈਏ।
ਕਿੰਨਾ?
ਮੁੱਲ ਤੇ 60 ਕਰਦੇ ਜੀ।
ਅੱਛਾ।
ਹਾਂਜੀ।
60 ਨਿੱਕਾ ਜਿਹਾ ਜੀ?
ਹਾਂਜੀ।
ਜਿੱਡੀ ਕੁ ਝੋਟੀ ਓਡਾ ਕੁ ਮੁੱਲ ਕਰ ਇੱਕੋ ਗੱਲ ਕਰ ਦਈਏ।
ਆਪ ਹੀ ਕਰ ਦੇਣਾ ਜੀ। ਇੱਕ ਵਾਰੀ ਖੁੱਲ੍ਹਾ ਹੀ ਕਹਿ ਦਿਓ ਤੁਸੀਂ।
ਪੂਰੇ 50 ਦੀ।
ਪੂਰੇ 50 ਦੀ, ਹੋਰ ਕਰ ਦਈਏ।
ਕਿੰਨਾ? 48?
ਨਹੀਂ, ਹੋਰ ਕਰ ਦਿਓ।
47?
45,000 ਦੀ ਹਰਪ੍ਰੀਤ ਭਾਈ, ਹਾਂ ਨਾ ਹੀ।
ਅੱਛਾ, 45,000 ਦੀ।
ਛੋਟ ਹੀ ਵਿੱਚੋਂ, ਹਨਾ।
ਠੀਕ ਆ।
ਵੇਖ ਲਓ ਹੁਣ ਸਹੀ ਆ ਕਿ ਨਹੀਂ ਮੁੱਲ?
ਆਹੋ, ਚਲੋ।
ਬਾਕੀ ਵੇਖੋ ਸਿੰਗੀ ਵੇਖੋ ਜਿਸ ਤਰ੍ਹਾਂ ਵਾਕਿਆ ਹੀ ਰੁਪਈਆ ਨਹੀਂ ਲੰਘਦਾ ਸਿੰਗੀ ਥਾਣੀ, ਹੈਂ।
ਬਾਕੀ ਮੌਕੇ ਤੇ ਮਾਣ ਤਾਣ ਹੋਰ ਹੋ ਠੀਕ ਹੈ ਜੀ।
ਥੋੜ੍ਹਾ ਬਹੁਤਾ ਕਰ ਦਾਂਗੇ।
ਤੇ ਹੁਣ ਇੱਕ ਆਹ ਨੀਲੀ ਦੀ ਮੱਝ ਤਾਜੀ ਸੂਈ ਆ ਨਾ?
ਹਾਂਜੀ, ਇਹ ਰਾਤ।
ਤੇ ਇਹਦੇ ਮਗਰ ਕੀ ਜੇ ਆ?
ਇਹਦੇ ਮਗਰ ਕੱਟੀ ਜੀ।
ਇਹਦੇ ਮਗਰ ਵੀ ਕੱਟੀ ਆ ਜਿਹੜੀ, ਤਾਜੀ ਸੂਈ ਆ ਹਜੇ ਜਿਹੜੀ।
ਆਹ ਨਾੜੂ ਤੇ ਹੀ ਆ, ਰਾਤ ਦੀ ਸੂਈ ਆ।
ਠੀਕ ਆ, ਦੇਖ ਸਕਦੇ ਤਾਜ਼ਾ ਹੀ ਆ ਬੱਚਾ। ਨਾੜੂ ਵੀ ਜਿਹੜਾ ਨਾਲ ਗਿੱਲਾ ਹੀ ਆ ਜਿਹੜਾ ਹਜੇ, ਉਹ ਦੇਖ ਸਕਦੇ।
ਬਿਲਕੁਲ ਤਾਜੀ ਸੂਈ ਜੀ।
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਨੂੰ ਭਾਜੀ ਇਹ ਬੜੀ ਚੰਗੀ, 14-15 ਕਿਲੋ ਵਾਲੀ ਆ। ਮੈਂ ਤੀਜਾ ਸੂਆ ਐਰਕੀ ਸੂਈ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਬੜਾ ਚੋਣ ਚਵਾ।
ਬਾਕੀ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ ਤਰ੍ਹਾਂ।
ਬਹੁਤ ਚੰਗੀ ਹੈ, ਨੀਲੀ ਰਾਵੀ ਦੀ ਆ ਭਾਈ ਝੋਟੀ।
ਨੀਲੀ ਦੀ ਮੱਝ ਆ ਜਿਹੜੀ ਇਹ ਵੀ, ਤੇ ਮਗਰ ਕੱਟੀ ਵੀ ਨੀਲੀ ਦੀ ਆ। ਥੱਲਿਓਂ ਚੰਗੇ ਖੁੱਲ੍ਹੇ ਹਵਾਨੇ ਦੀ ਮਾਲਕ ਆ ਜਿਹੜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਭਾਜੀ 80 ਜੇ।
ਅੱਛਾ।
ਤੇ 78,000 ਦੀ ਦੇ ਦਈਏ ਮੈਂ।
78,000 ਦੀ?
ਹਾਂਜੀ।
ਕਿ ਮੌਕੇ ਤੇ ਹੋਰ ਕਰ ਆਪ ਹੀ ਕਰ ਦਿਓ।
ਕਰ ਦਿਓ ਤੁਸੀਂ ਆਪ ਹੀ। ਤੇ ਭਾਜੀ ਲਾਸਟ ਆਪਾਂ ਜਿਹੜੀ ਦੇਣੀ 76,000 ਦੀ ਦੇ ਦਾਂਗੇ।
76 ਦੀ ਦੇ ਦਿਓ।
ਹਾਂਜੀ, ਹਾਂਜੀ।
75 ਦੇ ਦਈਏ ਪੂਰੇ ਦੀ।
ਚਲੋ 75 ਦੀ ਦੇ ਦਿੰਦੇ ਆ।
ਠੀਕ ਹੈ ਜੀ।
ਚੰਗੀ ਬੜੀ ਝੋਟੀ ਭਾਜੀ।
ਠੀਕ ਹੈ। ਤੇ ਹੁਣ ਇੱਕ ਆ ਮੀਣੀ ਗੱਭਣ ਜੇ?
ਮੀਣੀ ਗੱਭਣ ਜੀ। ਬਹੁਤ ਵੇਖੋ ਜਿੱਦਾਂ ਵਲੈਤਨ ਗਾਂ ਹੁੰਦੀ, ਜਰਸੀ ਗਾਂ ਨੂੰ ਥੱਲਿਓਂ ਬਣਦੀ ਬੜੀ, ਦੁੱਧ ਨੂੰ ਭਾਜੀ ਬੜੀ ਚੰਗੀ ਆ।
ਠੀਕ ਹੈ।
ਆਪਣੇ ਸੱਜਣ ਬੰਦੇ ਕੋ ਆਈ ਆ।
ਠੀਕ ਹੈ।
ਹਾਂਜੀ।
ਖਾਸ ਹੀ ਬੰਦਿਆਂ ਕੋ ਆਈ ਕੇ?
ਖਾਸ ਬੰਦੇ ਕੋ ਆਈ ਆ, ਹੁਣ ਉਹਦਾ ਨਾਂ ਨਹੀਂ ਲੈਣਾ।
ਸੱਜਣ ਤੇ ਚਲੋ ਆਪਣੇ ਵੀ ਖਾਸ ਹੀ ਆ।
ਉਹ ਮੈਂ ਕਿਹਾ ਵੀ ਆਪਣੇ ਸੱਜਣਾ ਕੋ ਆਈ ਆ।
ਹਾਂਜੀ, ਹਾਂਜੀ।
ਆਹੋ, ਤੇ ਉਹਨੇ ਸਪੈਸ਼ਲ ਮੈਨੂੰ ਫੋਨ ਕਰਕੇ ਤੇ ਕਿਹਾ ਵੀ ਝੋਟੀ ਬਗੀਚੇ ਵੀਰ ਭੇਜਣ ਲੱਗਾ ਜੀ।
ਅੱਛਾ, ਚਲੋ ਇਸ ਤਰ੍ਹਾਂ ਰਲ ਮਿਲ ਕੇ।
ਹਾਂਜੀ, ਨਹੀਂ ਨਹੀਂ, ਬੰਦਾ ਬੜਾ ਸੱਜਣ ਹੈ ਆਪਣਾ, ਉਹਦਾ ਨਾਂ ਹੁਣ ਚਲੋ ਕੀ ਲੈਣਾ।
ਹਾਂਜੀ, ਹਾਂਜੀ।
ਬਾਕੀ ਅੱਗੇ ਵੀ ਮੈਨੂੰ ਉਹਨੇ ਚਲੋ ਜਿੰਨੇ ਵੀ ਡੰਗਰ ਘੱਲੇ ਬੜੇ ਬੜੇ ਵਧੀਆ ਘੱਲੇ ਆ।
ਅੱਛਾ।
ਕਦੀ ਉਹਦੇ ਡੰਗਰ ਚ ਉਲਾਮਾ ਨਹੀਂ ਆਇਆ, ਜਿੱਥੇ ਜਿੱਥੇ ਵੀ ਆਪਾਂ ਭੇਜੇ ਆ।
ਠੀਕ ਹੈ। ਤੇ ਦੇਣੇ ਵੀ ਭਾਅ ਚ।
ਕਰਦਾ ਤਾਂ 3 ਕੁ ਮਹੀਨੇ ਫੋਨ ਆ, ਪਤਾ ਨਹੀਂ ਇਹ ਕੀ ਗੱਲ ਆ ਉਹਨੂੰ।
ਅੱਛਾ।
ਮੈਂ ਤਾਂ ਕਿਹਾ ਰੋਜ਼ ਫੋਨ ਕਰਦਾ ਕਰ।
3 ਕੁ ਮਹੀਨੇ ਬਾਅਦ ਚੇਤਾ ਆਉਂਦਾ।
3 ਮਹੀਨੇ ਬਾਅਦ ਮੇਰਾ ਚੇਤਾ ਕਰਦਾ ਏ।
ਅੱਛਾ।
ਹਾਂਜੀ।
ਠੀਕ ਹੈ। ਚਲੋ ਕਿਤੇ ਫਿਰ ਜਦੋਂ ਕੋਈ ਚੰਗਾ ਹੁੰਦਾ ਨਾ, ਫਿਰ ਹੀ ਤੁਹਾਨੂੰ ਦੱਸਦੇ
ਮੈਂ ਵੀ ਇਹੋ ਹਿਸਾਬ ਲਾਉਣ ਡਿਆ ਵੀ ਜਦੋਂ ਕਿਤੇ ਚਲੋ ਆਉਂਦੇ ਤੇ ਉਹਨਾਂ ਕੋਲ ਚੰਗੇ ਡੰਗਰ ਹੀ ਆ ਹਰ ਵਾਰੀ।
ਅੱਛਾ।
ਹਾਂਜੀ।
ਠੀਕ।
ਪਰ ਇਹ ਆ ਵੀ ਚਲੋ ਇਹ ਜ਼ਿਆਦਾ ਚੰਗੀ ਹੈ, ਘਰ ਦੀ ਸੀ ਉਹਨਾਂ ਦੀ ਝੋਟੀ।
ਅੱਛਾ।
ਹਾਂਜੀ।
ਚਲੋ ਫਿਰ ਤੋਰ ਦੇ ਕਰੀ ਨਾ।
ਤੋਰੀਏ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਤੇ ਭਾਜੀ ਉਹਨੇ 12 ਕਿਲੋ ਦੀ ਮੈਨੂੰ ਗਰੰਟੀ ਦਿੱਤੀ ਵੀ ਜਿੱਥੇ ਮਰਜ਼ੀ ਦੇ ਦੀਂ।
ਅੱਛਾ।
ਹਾਂਜੀ, ਉਹ ਕਹਿੰਦਾ 12 ਕਿਲੋ ਦੁੱਧ ਨਾਲ ਮੇਰੇ ਘਰੇ ਸਿੱਧੀ ਘਲਾ ਦੇ ਤੂੰ।
ਠੀਕ ਆ।
ਮੈਂ ਠੀਕ ਆ ਭਾਜੀ।
ਹੈਗੀ ਮੀਣੀ ਆ ਤੇ ਪਰ ਸਿੰਗ ਨਹੀਂ ਇਹਦੇ ਹਿਲਦੇ।
ਅਸੀਂ ਇਹ ਕਰਾਉਣੇ ਭਾਜੀ ਸਹੀ ਤੇ ਟਾਈਮ ਨਹੀਂ ਹੋਣਾ ਹੈਗਾ। ਬਾਕੀ ਅਜੇ ਭਾਜੀ ਬੂੰਦ ਆਉਣ ਡਈ ਥਣਾਂ 'ਚ।
ਠੀਕ ਹੈ।
ਹਫਤਾ ਲੈ ਜੂ। ਉੱਪਰੇ ਥਾਂ ਨਾ ਕਰਕੇ ਸੂਵੇ, ਉਦਾਂ ਜੇ ਟਾਈਮ ਕਰਦੀ ਹੈ।
ਉਦਾਂ ਜੇ ਤਿਆਰ ਹੋਣਾ ਵਾ ਇਹਨੇ ਚੰਗੀ।
ਬਹੁਤ ਬਣਦੀ ਹੈ, ਦੁੱਧ ਨੂੰ ਬੜੀ ਚੰਗੀ ਹੈ।
ਤੇ ਬਾਕੀ ਉਸ ਤਰ੍ਹਾਂ ਜਿੰਨਾ ਕੋ ਆਈ ਆ, ਆਪਾਂ ਵੀ ਉਹਨਾਂ ਦੀ ਵੀਡੀਓ ਪਾਈ ਦੀ, ਉਲਾਮਾ ਵੈਸੇ ਉਹਨਾਂ ਦਾ ਕਦੀ ਵੀ ਨਹੀਂ ਉਸ ਤਰ੍ਹਾਂ ਆਇਆ।
ਉਹਨਾਂ ਦਾ ਨਹੀਂ, ਮੁੰਡਾ ਹੀ ਬੜਾ ਚੰਗਾ ਇਹਦੇ।
ਤੇ ਮੁੱਲ ਇਹਦਾ ਫਿਰ ਜਾਇਜ਼ ਜਿਹਾ ਰੱਖੀਏ।
ਹਾਂਜੀ, ਮੁੱਲ ਭਾਜੀ ਇਹਦਾ 70 ਜੇ।
ਅੱਛਾ।
ਹਾਂਜੀ, ਤੇ 65 ਦੀ ਦੇ ਦਈਏ ਆਪਾਂ।
65,000 ਦੀ?
ਹਾਂਜੀ।
ਕਿ ਵਿੱਚੋਂ ਕਰ ਦਈਏ ਛੋਟ?
ਨਹੀਂ, ਆਪ ਹੀ ਕਰਨਾ ਜੀ।
62 ਦੀ ਦੇ ਦਈਏ ਜੈਸ ਨੋ।
ਲਾਸਟ ਬਸ 62 ਦੀ ਨਹੀਂ।
ਠੀਕ ਹੈ ਜੀ।
ਹਾਂਜੀ, ਫੇਰ ਇਹ ਚੋਂ ਖਰਚਾ ਵਰਚਾ ਬਚਣਾ ਜੀ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਗਾਂ, ਗਾਂ ਆ ਗਈ ਆਪਣੇ ਕੋਲ ਇੱਕ।
ਬੜੀ ਚੰਗੀ ਵੈੜ ਆ, 13 ਕਿਲੋ ਦੁੱਧ ਹੈਗਾ ਜੀ।
ਠੀਕ ਆ।
ਹਾਂਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ 15 ਕੁ ਦਿਨ ਭਾਜੀ ਹੋ ਗਏ ਜੀ।
ਅੱਛਾ।
ਹਾਂਜੀ।
ਬੱਚਾ ਇਹਦਾ?
ਬੱਚਾ ਇਹਦਾ ਉਹ ਵੱਛਾ ਜੀ। ਹਾਂ, ਬੱਚਾ ਸਾਹਮਣੇ।
ਤੋਰੋ ਫਿਰ ਇੱਕ ਵਾਰੀ ਇਹਨੂੰ। ਆ ਜਿਹੜਾ ਥੱਲੇ ਆ ਵੱਛਾ ਆ ਜੇ ਇਹਦਾ, ਆਹ ਵਾਲਾ।
ਹੋਰ ਬਤਾ ਵੀ। ਠੀਕ ਹੈ, ਵਧੀਆ ਜੀ। ਮੈਂ ਕਿਹਾ ਹੁਕਮ ਭਾਜੀ। ਰਾਜੂ, ਕੁਰਸੀਆਂ ਲੈ ਕੇ ਦੇ ਭਾਜੀ ਨੂੰ। ਬੜਾ ਕੋਈ ਭਾਜੀ ਨੂੰ ਨਿਆਣੇ ਦੀ ਨਹੀਂ ਲੋੜ।
ਠੀਕ ਆ।
ਚੋਣ ਚਵਾ ਬੜਾ ਮਈਆਂ ਵਰਗੀ ਆ ਹਿਸਾਬ ਨਾਲ।
ਠੀਕ ਜੀ।
ਹਾਂਜੀ।
ਥਣ ਇਹਦੇ ਦੇਖ ਸਕਦੇ, ਥਣ ਭਾਵੇਂ ਥੋੜਾ ਲੱਗ ਹੀ ਆ, ਪਰ ਹੱਥ 'ਚ ਹੋਣ ਵਾਲਾ ਵਾ ਥਣ।
ਬੜੀ ਜ਼ਿਆਦਾ ਜੀ।
ਦੁੱਧ 13 ਲੀਟਰ ਪੱਕਾ ਜੀ?
ਪੱਕਾ ਵਾ, ਕੋਈ 20 ਲੀਟਰ ਮਾਰ ਲੇ, ਇੰਨਾ ਦੁੱਧ ਹੈਗਾ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਭਾਈ 40,000 ਜੀ।
40,000 ਆ।
ਹਾਂਜੀ।
ਵਿੱਚੋਂ ਕਰਨਾ ਕੋਈ ਮਾਣ ਤਾਣ?
37 ਦੇ ਦਈਏ।
35 ਦੇ ਦਈਏ।
ਦੇ ਦਿਓ 35, ਪਰ ਵੱਛੀ ਵੇਖੋ ਕਿੱਡੀ ਬੂਥੀ ਬਾਥੀ ਕਿੱਡੀ ਸੋਹਣੀ ਜੀ।
ਦੁੱਧ 15 ਲੀਟਰ ਚਵਾ ਦੋਗੇ ਜਿਹੜਾ?
ਵੱਧ 15 ਤੋਂ ਭਾਈ ਚਵਾਊਗੀ, ਘਰ ਚੋਂ ਆਈ ਹੈ ਤੇ ਸਵੇਰੇ ਆਈ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਜਿਹੜੀ
ਇੱਕ ਆਹ ਮੈਂਹ ਜੀ।
ਇਹ ਗੱਭਣ ਹੈ ਵੀ ਮੱਝ?
ਹਾਂਜੀ, ਹਾਂਜੀ, ਹਾਂਜੀ।
ਇਹ ਥੋੜਾ ਡਰਦੀ ਆ ਸਾਡੇ ਕੋਲ।
ਡਰਦੀ ਹੈ, ਕਦੀ ਘਰੋਂ ਨਹੀਂ ਜੇ ਕੱਢੀ।
ਠੀਕ ਆ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਉਤਰਾ?
ਇਹ ਵੀ 14-15 ਕਿਲੋ ਵਾਲੀ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬੜੀ ਚੰਗੀ ਮੈਂਹ।
ਉਤਰਾ ਇਹ ਆ ਵੀ ਚਲੋ ਸਰੀਰੋਂ ਭਾਰੀ ਆ ਉਤਰਾ, ਸਿੰਗ ਥੋੜਾ ਜਿਹਾ ਤਾਂਹ ਨੂੰ ਕਰਕੇ ਮੋੜਿਆ ਵਾ ਇਹਨੇ।
ਹਾਂਜੀ, ਹਾਂਜੀ। ਹਜੇ ਆਈ ਆ, ਵੇਖੋ ਰੱਸਾ ਵੀ ਨਹੀਂ ਜੇ ਬਦਲਿਆ।
ਠੀਕ ਆ।
ਉਹਨਾਂ ਕਦੀ ਘਰੋਂ ਨਹੀਂ ਡੰਗਰ ਕੱਢੇ ਵੀਰ ਹੋਣਾਂ ਨੇ।
ਹਾਂਜੀ, ਹਾਂਜੀ।
ਆ ਜਾ, ਡਰਦੀ।
ਪੈ ਗਏ, ਪੈ ਗਏ। ਸਾਰੇ, ਸਾਰਾ ਪੈਸਾ ਪੈ ਗਿਆ। ਪੈ ਗਏ ਸਾਰੇ, ਪੈ ਗਏ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਅਜੇ ਤਿਆਰ ਹੋਣੀ ਆ, ਚੰਗੀ ਹੈ ਵੀ। ਤੇ ਇਹਦਾ ਫਿਰ ਮੁੱਲ?
ਹਾਂਜੀ, ਪੈਸੇ ਪੈ ਗਏ ਸਾਰੇ, ਲੈ ਲਓ ਦੋ।
ਇਹ ਭਾਜੀ ਵੇਖ ਲਓ ਕਿੱਡੀ ਮੈਂਹ ਜੀ।
ਜਾਇਜ਼ ਹੀ ਕਰੀਏ ਇਹ ਵੀ।
ਜਾਇਜ਼ ਹੀ ਕਰੀਏ। ਮੁੱਲ ਤੇ 10 ਹੀ ਕਰਦੇ ਜੀ।
ਹਾਂਜੀ।
ਹਾਂਜੀ। ਤੇ 75 ਦੀ ਦੇ ਦਈਏ ਲਾਸਟ।
75,000 ਦੀ।
ਹਾਂਜੀ, ਹਾਂਜੀ।
ਕਿ ਛੋਟ ਛਾਟ ਮੌਕੇ ਤੇ ਕਰ ਦੋਗੇ?
ਕੋਈ ਨੀ, ਮੌਕੇ ਤੇ ਕਰਦਾ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਮੈਂਹ ਵੇਖੋ ਜੇ ਬਾਨੀ ਬੜੀ ਜੀ ਮੈਂਹ।
ਠੀਕ ਆ।
ਹਨਾ, ਵਲੈਤਣ ਗਾਂ ਵਾਲਾ ਹਿਸਾਬ ਇਹਦਾ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ ਇਹੋ ਹੀ ਆ, ਜਿਹੜਾ ਸੂਇਆ ਉਹਨੂੰ ਚੋ ਕੇ ਖੜੋ।
ਆਪਣੀ ਤਸੱਲੀ ਕਰਕੇ ਨਾ ਵੇਖ ਚਾ ਕੇ ਇੱਥੋਂ ਹੀ।
ਸਹੀ ਗੱਲ ਆ।
ਬਾਅਦ ਚੋਂ ਕਿਸੇ ਨੂੰ ਇੱਧਰ ਉੱਧਰ ਕਹਿਣ ਨਾਲੋਂ ਪਹਿਲਾਂ ਹੀ ਆਪਣਾ ਜਿਹੜਾ ਵਾ ਤਸੱਲੀ ਕਰਨੀ।
ਆਪਣੀ ਤਸੱਲੀ ਕਰੋ।
ਕਿਤਿਓਂ ਵੀ ਲੈਣਾ ਵਾ, ਜ਼ਰੂਰੀ ਨਹੀਂ ਤੁਹਾਡੇ ਤੋਂ, ਕਿਤਿਓਂ ਵੀ ਕਿਸੇ ਵੀ ਵੀਡੀਓ ਤੋਂ ਲੈਣਾ ਵਾ।
ਬਿਲਕੁਲ ਭਾਜੀ।
ਠੀਕ ਹੈ ਜੀ। ਬਾਕੀ ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।